Mangat Ram Pasla, General Secretary, Revolutionary Marxist Party of India, RMPI। ਮੇਰੇ ਨਾਲ ਕਾਮਰੇਡ ਗੁਰਨਾਮ ਸਿੰਘ ਦਾਊਦ ਦੇ ਕਨਵੀਨਰ ਦੇ ਤੌਰ ਤੇ ਔਰ ਜਨਰਲ ਸੈਕਟਰੀ ਤੌਰ ਤੇ ਅੱਜ ਪ੍ਰੈੱਸ ਕਾਨਫ਼ਰੰਸ ਕਰ ਰਹੇ ਹਾਂ। ਸਭ ਤੋਂ ਇਸ ਵੇਲੇ ਬੁਨਿਆਦੀ ਮਸਲਾ ਇਹ ਬਣ ਗਿਆ ਕਿ ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਦੇਸ਼ ਦੀ ਹਾਲਤ ਦੋ ਪੱਖਾਂ ਤੋਂ ਬਹੁਤ ਮਾੜੀ ਹੈ। ਇੱਕ ਪੱਖ ਤਾਂ ਹੈਗਾ ਜਿਹੜਾ ਆਰਥਿਕ ਨੀਤੀਆਂ ਵਾਲਾ, ਜਿਹਦੇ ਬਾਰੇ ਰੋਜ਼ ਖਬਰਾਂ ਆਉਂਦੀਆਂ ਵੀ ਕਿੱਦਾਂ ਦੇਸ਼ ਦਾ ਅਰਥਚਾਰਾ ਥੱਲੇ ਨੂੰ ਜਾ ਰਿਹਾ, ਰੁਪਈਏ ਦੀ ਡੀਵੈਲਿਊਏਸ਼ਨ ਹੋ ਰਹੀ ਹੈ, ਇਸੇ ਤਰ੍ਹਾਂ ਅਡਾਨੀਆਂ ਅੰਬਾਨੀਆਂ ਦੀ ਜਾਇਦਾਦ ਵਧ ਰਹੀ ਹੈ, ਲੋਕਾਂ ਦੇ ਸਿਰਾਂ ਤੇ ਕਰਜ਼ਿਆਂ ਦਾ ਭਾਰ ਵਧ ਰਿਹਾ। ਇਹ ਵੀ ਸੱਚ ਆ ਗਿਆ ਵੀ ਪੰਜਾਬ ਦੇ ਵਿੱਚ ਕਿਸਾਨੀ ਸਰਕਰਜ਼ਾ ਸਾਰੇ ਤੋਂ ਵੱਧ ਹੈ ਦੇਸ਼ ਦਾ। ਬੇਰੁਜ਼ਗਾਰੀ ਜਿਹੜੀ ਹਾਈਐਸਟ ਲੈਵਲ ਤੇ ਹੈ ਪਿਛਲੇ 45 ਸਾਲਾਂ ਤੋਂ, ਔਰ ਬੇਰੁਜ਼ਗਾਰੀ ਦੀ ਮਾਰ ਅਸੀਂ ਵਿਦੇਸ਼ਾਂ 'ਚ ਨੌਜਵਾਨਾਂ ਨੂੰ ਭੇਜ ਕੇ ਦੇਖ ਰਹੇ ਹਾਂ, ਜਿਨ੍ਹਾਂ ਨੂੰ ਟਰੰਪ ਨੇ ਇੱਕ ਪਸ਼ੂਆਂ ਵਾਂਗਰ, ਇੱਕ ਗੁਲਾਮਾਂ ਵਾਂਗਰ ਜਕੜ ਕੇ ਵਾਪਸ ਭੇਜਿਆ। ਇਹ ਸਥਿਤੀ ਹੈ ਜਿਹੜੀ ਬਹੁਤ ਮਾੜੀ ਹੈ। ਔਰ ਪੰਜਾਬ ਦੀ ਸਥਿਤੀ ਇਹਦੇ ਵਿੱਚ ਵੀ ਹੋਰ ਵੀ ਮਾੜੀ ਹੈ, ਕਿਉਂਕਿ ਪੰਜਾਬ 'ਚ ਕੋਈ ਸਨਅਤਾਂ ਨਾ ਹੋਣ ਕਾਰਨ ਜਿਹੜੇ ਪਿੰਡਾਂ ਦੇ ਮਜ਼ਦੂਰ ਆ, ਆਮ ਨੌਜਵਾਨ ਆ, ਉਹ ਵਿਹਲੇ ਆ। ਇੱਕ ਸਾਈਡ ਇਹ ਹੈ। ਦੂਜੀ ਸਾਈਡ ਇਹ ਹੈ ਵੀ ਮੋਦੀ ਸਰਕਾਰ ਜਦੋਂ ਦੀ ਆਈ ਹੈ, ਉਹ ਆਰਐਸਐਸ ਦੇ ਏਜੰਡੇ ਮੁਤਾਬਕ ਇਸ ਦੇਸ਼ ਵਿੱਚ ਇੱਕ ਧਰਮ ਆਧਾਰਿਤ ਰਾਜ ਕਾਇਮ ਕਰਨਾ ਚਾਹੁੰਦੀ। ਇਹ ਗੱਲ ਕਿਸੇ ਵੇਲੇ ਲੁਕਾਉਂਦੇ ਹੁੰਦੇ ਸਨ ਉਹ ਕਿ ਨਹੀਂ ਨਹੀਂ, ਆਰਐਸਐਸ ਦੀ ਸੰਸਥਾ ਕਲਚਰ ਜਥੇਬੰਦੀ ਹੈ, ਸਾਡਾ ਰਾਜਸੀ ਕੋਈ ਸੰਬੰਧ ਨਹੀਂ। ਹਮੇਸ਼ਾ ਉਹ ਇਹ ਕਹਿੰਦੇ ਰਹੇ ਆ। ਲੇਕਿਨ ਹੁਣ ਉਹ ਖੁੱਲ੍ਹ ਕੇ ਸਾਹਮਣੇ ਆਏ ਆ ਵੀ ਜਿਹੜਾ ਅਸੀਂ 1925 'ਚ ਮਿੱਥਿਆ ਸੀ ਨਿਸ਼ਾਨਾ ਕਿ ਅਸੀਂ ਇਸ ਦੇਸ਼ ਨੂੰ ਇੱਕ ਹਿੰਦੂ ਰਾਸ਼ਟਰ 'ਚ ਬਦਲਣਾ ਹੈ, ਉਹ ਹੁਣ ਸਮਾਂ ਆ ਗਿਆ, ਉਹਦੇ ਲਈ ਉਹ ਰਾਤ ਦਿਨ ਕੰਮ ਕਰ ਰਹੇ ਆ। ਇੱਕ ਧਰਮ ਆਧਾਰਿਤ ਦੇਸ਼ ਕਦੀ ਜਮਹੂਰੀ ਹੋ ਹੀ ਨਹੀਂ ਸਕਦਾ। ਇਹ ਭਾਰਤ ਹੋਵੇ, ਇਹ ਪਾਕਿਸਤਾਨ ਹੋਵੇ, ਇਹ ਇੰਡੋਨੇਸ਼ੀਆ ਹੋਵੇ, ਜਿਹੜਾ ਧਰਮ ਆਧਾਰਿਤ ਦੇਸ਼ ਹੈ, ਉਹ ਕਦੀ ਜਮਹੂਰੀ ਨਹੀਂ ਹੋ ਸਕਦਾ, ਲੋਕ ਰਾਜੀ ਨਹੀਂ ਹੋ ਸਕਦਾ। ਇਸ ਲਈ ਭਾਰਤ ਦਾ ਲੋਕ ਰਾਜ ਵੀ ਖਤਰੇ 'ਚ ਹੈ। ਜਦੋਂ ਇੱਕ ਧਰਮ ਦਾ ਰਾਜ ਕਾਇਮ ਕਰਨਾ, ਫਿਰ ਕੁਦਰਤੀ ਬਹੁਤ ਧਰਮਾਂ ਦਾ ਜਿਹੜਾ ਦੇਸ਼ ਹੈ, ਉੱਥੇ ਬਾਕੀ ਧਰਮ ਖਤਰੇ 'ਚ ਹੈ। ਪਰ ਜੇ ਫਿਰ ਇੱਥੇ ਕੌਮੀਅਤਾਂ ਬਹੁਤ ਹੈ, ਉਹ ਕੌਮੀਅਤਾਂ ਦੇ ਉਲਟ ਹੈ। ਔਰ ਤਾਨਾਸ਼ਾਹੀ ਵਾਲਾ ਰਾਜ ਹਮੇਸ਼ਾ ਕੇਂਦਰਤ ਹੁੰਦਾ, ਯੂਨੀਲੇਟਰਲ ਹੁੰਦਾ, ਸੈਂਟਰ ਉਹਦਾ ਭਾਰੂ ਹੁੰਦਾ ਹੈ, ਉਹ ਰਾਜ ਨਹੀਂ ਚਾਹੁੰਦਾ। ਇਸ ਲਈ ਤਿੰਨਾਂ ਗੱਲਾਂ ਨੂੰ ਖਤਰਾ ਭਾਰਤ ਵਿੱਚ ਹੈ, ਇੱਕ ਜਮਹੂਰੀ ਢਾਂਚੇ ਨੂੰ, ਇੱਕ ਧਰਮ ਨਿਰਪੱਖ ਢਾਂਚੇ ਨੂੰ ਤੇ ਤੀਸਰਾ ਫੈਡਰਲ ਢਾਂਚੇ ਨੂੰ। ਇਹ ਬਹੁਤ ਵੱਡੇ ਖਤਰੇ ਆ ਭਾਰਤ ਨੂੰ, ਜਿਹੜੇ 47 ਤੋਂ ਬਾਅਦ ਸਾਨੂੰ ਕਦੀ ਇਸ ਰੂਪ 'ਚ ਦੇਖਣ ਨੂੰ ਨਹੀਂ ਮਿਲੇ। ਅਸੀਂ ਹੋਰ ਘਟਨਾਵਾਂ ਬੜੀਆਂ ਦੇਖੀਆਂ, ਮੰਦਵਾੜੇ ਵੀ ਦੇਖੇ ਆ, ਐਮਰਜੈਂਸੀ ਦਾ ਕਾਲ ਵੀ ਦੇਖਿਆ, ਲੇਕਿਨ ਜਿਹੜਾ ਅੱਜ ਦੀ ਅਵਸਥਾ ਆ, ਇਹ ਬਹੁਤ ਡੇਂਜਰਸ ਆ ਔਰ ਅਸੀਂ ਇਸ ਅਵਸਥਾ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਹਾਂ।
ਦੂਸਰਾ ਸਾਡਾ ਮਸਲਾ ਇਹ ਵੀ ਆ ਵੀ ਪੰਜਾਬ 'ਚ ਆਪ ਦਾ ਰਾਜ ਹੈ। ਦਿੱਲੀ ਵਿੱਚ ਜੋ ਆਪ ਦਾ ਹਾਲ ਹੋਇਆ, ਉਹ 'ਚ ਨਹੀਂ ਮੈਂ ਟਿੱਪਣੀ ਕਰਨੀ। ਤੁਸੀਂ ਜਾਣਦੇ ਹੋ ਲੋਕਾਂ ਨੇ ਜੋ ਤਜਰਬੇ ਆਧਾਰ 'ਤੇ ਕੀਤਾ, ਔਰ ਕਿਸੇ ਵੇਲੇ ਆਪ ਨੇ ਇੰਡੀਆ ਗੱਠਜੋੜ ਵਿੱਚ ਰਲ ਕੇ ਚੰਗਾ ਰੋਲ ਅਦਾ ਕੀਤਾ ਸੀ। ਬੀਜੇਪੀ ਨੂੰ 400 ਤੋਂ ਥੱਲੇ ਲਿਆਉਣ ਵਿੱਚ ਉਹਨਾਂ ਦਾ ਵੀ ਰੋਲ ਸੀ ਲਾਜ਼ਮੀ। ਲੇਕਿਨ ਇਹ ਸੱਚਾਈ ਆ ਵੀ ਆਪ ਵਾਲੇ ਵਿਚਾਰਧਾਰਕ ਤੌਰ ਤੇ ਉਹ ਬੀਜੇਪੀ ਦਾ ਟਾਕਰਾ ਕਰਨ ਦੇ ਸਮਰੱਥ ਨਹੀਂ। ਉਹ ਇਹ ਕਹਿ ਰਹੇ ਆ ਵੀ ਮੈਂ ਮੋਦੀ ਨਾਲੋਂ ਵੱਡਾ ਹਿੰਦੂ ਬਣ ਕੇ ਟਾਕਰਾ ਕਰ ਸਕਾਂਗਾ। ਇਹਨੂੰ ਜਿੱਦਾਂ ਕਹਿੰਦੇ ਆ ਨਰਮ ਤਾਲਿਬਾਨ, ਸਖਤ ਤਾਲਿਬਾਨ, ਇੱਦਾਂ ਨਰਮ ਹਿੰਦੂ, ਸਖਤ ਹਿੰਦੂ। ਉਹ ਵਿਚਾਰਧਾਰਾ ਉਹੀ ਲੈ ਕੇ ਬੈਠਾ। ਇਸੇ ਕਾਰਨ ਕਰਕੇ ਇਹ ਦਿੱਲੀ ਦੇ ਕੇਜਰੀਵਾਲ ਨੇ ਇਹ ਵੱਖਰੀ ਕਿਸਮ ਦਾ ਐਲਾਨ ਕੀਤਾ, ਭਾਰਤ ਵਿੱਚ ਪਹਿਲਾਂ ਕਦੀ ਨਹੀਂ ਹੋਇਆ, ਕਿ ਜੇ ਮੇਰੀ ਸਰਕਾਰ ਬਣ ਗਈ ਤਾਂ ਮੈਂ 18,000 ਰੁਪਈਆ ਗੁਰਦੁਆਰੇ ਦੇ ਭਾਈਆਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ। ਇਹ ਤੋਂ ਵੱਡਾ ਹੋਰ ਕੁਠਾਰਾਘਾਤ ਕੀ ਹੋ ਸਕਦਾ? ਲੋਕੀ ਸ਼ਰਧਾ ਨਾਲ ਗੁਰਦੁਆਰੇ ਮੰਦਰਾਂ ਜਾਂਦੇ ਆ, ਉਹ ਲੋਕਾਂ ਦੀ ਸ਼ਰਧਾ ਨੇ ਪੈਸੇ ਬਹੁਤ ਆ, ਤੇ ਇਹ ਸਰਕਾਰ ਦਾ ਕੰਮ ਥੋੜ੍ਹੀ ਹੈ ਕੰਮ ਕਰਨਾ। ਤੋ ਇਸ ਲਈ ਫਿਰ ਨੰਬਰ 2, ਝੂਠਾ ਸਰਕਾਰ ਵੀ ਅਸੀਂ ਵਿੱਦਿਆ ਦਾ ਬਹੁਤ ਇੰਤਜ਼ਾਮ ਕੀਤਾ, ਪੰਜਾਬ ਵਿੱਚ ਬਹੁਤ ਕੀਤਾ, ਉਹ ਨਜ਼ਾਰਾ ਲੋਕਾਂ ਨੇ ਦੇਖ ਲਿਆ, ਉਹ ਨਹੀਂ ਜਾਂਦਾ। ਲੇਕਿਨ ਪੰਜਾਬ ਦੇ ਵਿੱਚ ਉਹ ਆਪ ਦੀ ਹਾਲਤ ਆ, ਉਹ ਪਿਛਲੀਆਂ ਕਿਸੇ ਸਰਕਾਰਾਂ ਨਾਲੋਂ ਚੰਗੀ ਤਾਂ ਕੀ ਕਹਿਣੀ ਆ, ਉਹਦੇ ਨਾਲੋਂ ਵੀ ਕੁਝ ਮਾੜੀ ਦਿਸ ਰਹੀ ਹੈ ਤਿੰਨ ਚਾਰ ਪੱਖਾਂ ਤੋਂ। ਇੱਕ ਪੱਖ ਇਹ ਆ ਵੀ ਭ੍ਰਿਸ਼ਟਾਚਾਰ ਦੀ ਕੋਈ ਸੀਮਾ ਨਹੀਂ। ਜਿੱਦਾਂ ਕੋਈ ਨਵੇਂ ਬੰਦਿਆਂ ਨੂੰ ਮੌਕਾ ਮਿਲਦਾ ਛਕਣ ਛਕਾਉਣ ਦਾ, ਉਹਨਾਂ ਵਿੱਚ ਕਰੋੜਾਂ ਰੁਪਏ ਦੇ ਮਸਲੇ ਆ। ਜਦੋਂ ਇਨਕੁਆਇਰੀਆਂ ਹੋਣਗੀਆਂ ਪਤਾ ਲੱਗੇਗਾ। ਕੋਈ ਮੰਤਰੀ ਨਹੀਂ ਬਚਿਆ ਸਰਕਾਰ ਜਿਹੜਾ ਭ੍ਰਿਸ਼ਟਾਚਾਰ ਕਰਨ ਦੇ ਬੜੇ ਤਰੀਕੇ ਆ। ਖਣਨ ਮਾਫੀਆ ਆ, ਰੇਤ ਮਾਫੀਆ ਆ, ਭੋਏ ਮਾਫੀਆ ਆ, ਵੱਡੇ ਵੱਡੇ ਅਫਸਰਾਂ ਤੋਂ, ਲੋਕਾਂ ਤੋਂ ਪੈਸੇ ਆ, ਵੱਡੀਆਂ ਰਾਹੀਂ ਇਕੱਠੇ ਕਰਨੇ। ਮਤਲਬ ਭ੍ਰਿਸ਼ਟਾਚਾਰ ਦੇ ਪੱਖ ਤੋਂ ਆਈ ਸੀ ਸਰਕਾਰ, ਉਹਦਾ ਬਹੁਤ ਬੁਰਾ ਹਾਲ ਹੈ। ਵਿੱਦਿਆ ਦਾ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਦਾ ਵਿੱਦਿਆ 'ਚ ਇਨਕਲਾਬ ਕਰ ਗਿਆ, ਜਿੱਥੇ 44% ਸਕੂਲਾਂ ਦੇ ਪ੍ਰਿੰਸੀਪਲ ਨਹੀਂ ਹਨ। ਇਹ ਸਰਕਾਰੀ ਡਾਟਾਜ਼ ਦੇ ਰਿਹਾ ਮੈਂ, 44% ਸਕੂਲਾਂ ਦੇ ਪ੍ਰਿੰਸੀਪਲ ਨਹੀਂ ਹਨ ਪੰਜਾਬ 'ਚ। ਤਾਂ ਜੇ ਪ੍ਰਿੰਸੀਪਲ ਨਹੀਂ ਹੈ ਸਕੂਲਾਂ ਵਿੱਚ, ਤਾਂ ਫਿਰ ਉਹ ਸਕੂਲ ਦੀ ਅਵਸਥਾ ਕੀ ਹੋਏਗੀ? ਕਿਸੇ ਸਕੂਲ ਨੂੰ ਰੰਗਦਾਰ ਬਣਾ ਦਿਓ, ਉਹਦੇ ਵਿੱਚ ਕੋਈ ਫੋਟੋ ਬਣਾ ਦਿਓ ਤੇ ਕਹਿ ਦਿਓ ਇਹ ਐਮੀਨੈਂਸ ਦੇ ਸਕੂਲ ਹੋ ਗਏ। ਉਹੀ ਅਧਿਆਪਕ ਆ, ਉਹੀ ਸਕੂਲ ਆ, ਜਿੱਥੇ ਮੇਰਾ ਕਹਿਣ ਤੋਂ ਪੱਖ ਵਿੱਦਿਆ ਦਾ ਹਾਲ ਇਹ ਹੈ। ਸਿਹਤ ਸਹੂਲਤਾਂ ਦਾ ਬਹੁਤ ਰੌਲਾ ਪਾਇਆ ਗਿਆ ਕਿ ਸਾਡੇ ਕਲੀਨਿਕਾਂ ਦੇ ਨਾਲ ਬਿਮਾਰ ਨਹੀਂ ਪੰਜਾਬ 'ਚ ਹੋ ਰਿਹਾ, ਸਾਰੇ ਲੋਕੀ ਤੰਦਰੁਸਤ ਹੋ ਕੇ ਜਾਂਦੇ ਆ। ਪੰਜਾਬ ਦੀ ਹਾਲਤ ਇਹ ਆ ਵੀ ਸਰਕਾਰੀ ਹਸਪਤਾਲਾਂ ਵਿੱਚ ਕੋਈ ਚੀਜ਼ ਨਹੀਂ ਅਵੇਲੇਬਲ, ਬਿਲਡਿੰਗਾਂ ਖੜ੍ਹੀਆਂ, ਜੇ ਡਾਕਟਰ ਆ ਤੇ ਦਵਾਈਆਂ ਨਹੀਂ, ਜੇ ਦਵਾਈਆਂ ਤੇ ਨਰਸਜ਼ ਨਹੀਂ, ਬੈੱਡ ਨਹੀਂ, ਫਿਰ ਆ ਜਿਹੜੇ ਸਾਰੀਆਂ ਸਹੂਲਤਾਂ ਹੁੰਦੀਆਂ ਉਹ ਨਹੀਂ। ਬੁਰਾ ਹਾਲ ਹੈ ਪੰਜਾਬ ਦੇ ਹਸਪੀਟਲ ਦਾ। ਔਰ ਪਿੰਡਾਂ 'ਚ ਬਹੁਤ ਸਾਰੇ ਹਸਪੀਟਲ ਆ ਜਿਹੜੇ NRI ਨੇ ਬਣਾਏ ਆ ਪੰਜਾਬ ਲਈ, ਉੱਥੇ ਕਬੂਤਰ ਉੱਡਦੇ ਆ। ਲੇਕਿਨ ਸਰਕਾਰ ਨੇ ਇੱਕ ਨਵਾਂ ਕੰਮ ਕੀਤਾ ਵੀ ਇਹ ਹਸਪਤਾਲਾਂ ਦੀ ਲੋੜ ਨਹੀਂ, ਇੱਕ ਕਮਰੇ 'ਚ ਭਗਵੰਤ ਮਾਨ ਦੀ ਫੋਟੋ ਲਾ ਦਿਓ ਤਾਂ ਫਿਰ ਉਹ ਕਹੋ ਵੀ ਪੀਪਲਸ ਕਲੀਨਿਕ ਆ, ਲੋਕਾਂ ਦੀ ਕਲੀਨਿਕ ਬਣਾ ਦਿੱਤੇ ਆ। ਬਹੁਤ ਵੱਡਾ ਮਖੌਲ ਪੰਜਾਬ ਨਾਲ। ਲਾਅ ਐਂਡ ਆਰਡਰ ਦੀ ਅਵਸਥਾ ਬਾਰੇ ਜਾਣਦੇ ਹੋ, ਖਬਰਾਂ ਕੁਦਰਤੀ ਜਲੰਧਰ ਦੀਆਂ, ਚੰਡੀਗੜ੍ਹ ਨਹੀਂ ਜਾਂਦੀਆਂ, ਲੁਧਿਆਣੇ ਦੀਆਂ, ਪਟਿਆਲੇ ਨਹੀਂ ਜਾਂਦੀਆਂ, ਲੇਕਿਨ ਹਰ ਜ਼ਿਲ੍ਹੇ 'ਚ ਹੀ ਰੋਜ਼ ਲੁੱਟਾਂ ਖੋਹਾਂ ਤੇ ਕਤਲਾਂ ਦੀਆਂ ਵਾਰਦਾਤਾਂ ਇੰਨੀਆਂ ਹੋ ਗਈਆਂ, ਕੋਈ ਅੰਤ ਨਹੀਂ ਹੈ। ਕੋਈ ਪੁੱਛਦਾ ਹੀ ਨਹੀਂ ਹੈ, ਕੋਈ ਪੁਲਿਸ ਤੇ ਜਾਣ ਨੂੰ ਤਿਆਰ ਹੀ ਨਹੀਂ ਹੈ। ਤੋ ਇਸ ਲਈ ਇਸ ਅਵਸਥਾ 'ਚ ਵੀ ਲੋਕ ਬੜੇ ਪਰੇਸ਼ਾਨ ਆ। ਔਰ ਫਿਰ ਜਿਹੜਾ ਸਭ ਤੋਂ ਮਾੜੀ ਗੱਲ ਇਹ ਆ ਵੀ ਸਰਕਾਰ ਦਾ ਵਤੀਰਾ ਬਹੁਤ ਕਠੋਰ ਹੈ, ਲੋਕਾਂ ਦੀ ਗੱਲ ਨਹੀਂ ਸੁਣਦੀ। ਇੱਕ ਘਟਨਾ ਵਾਪਰੀ ਹੈ ਜਿੱਥੇ ਪਿੰਡ ਦੇ ਸਾਰੀ ਪੰਚਾਇਤ ਨੂੰ ਬਹੁਤ ਭਾਰੀ ਕੁੱਟਿਆ ਗਿਆ, ਜ਼ਿਲ੍ਹਾ ਫਰੀਦਕੋਟ ਵਿੱਚ ਚੰਦ ਭਾਨ। ਇੱਕ ਵੀ ਘਟਨਾ ਨਹੀਂ ਵਾਪਰੀ ਉੱਥੇ। ਜਦੋਂ ਘਟਨਾ ਵਾਪਰੀ ਹੈ, ਨਾਲੇ ਜਥੇਬੰਦੀ ਨੇ ਕਹਿੰਦਾ ਸਾਡਾ ਕੰਮ ਨਹੀਂ ਹੈ। ਜਿਹੜਾ ਇਹ ਲੜਨ ਦੀ ਸਾਡੀ ਇੱਕ, ਜਦੋਂ ਕਿਤੇ ਮਾੜਾ ਜਿਹਾ ਕਿਤੇ ਹੁੰਦਾ ਦੁੱਖ ਕਿਸੇ ਨੂੰ, ਤਾਂ ਪੰਜਾਬੀ ਲੰਗਰ ਲਾਉਣ ਨੂੰ ਇੱਦਾਂ ਭੱਜਦੇ ਜਿੱਦਾਂ ਬੱਚੇ ਦਾ ਵਿਆਹ ਹੁੰਦਾ। ਸਾਨੂੰ ਚਾਅ ਚੜ੍ਹ ਜਾਂਦਾ ਵੀ ਅਸੀਂ ਸੇਵਾ ਕਰੀਏ ਲੋਕਾਂ ਦੀ। ਇਹ ਜਿਹੜਾ ਸਾਡਾ ਸੁਭਾਅ ਹੈ ਨਾਬਰੀ ਦਾ ਤੇ ਸੇਵਾ ਦਾ ਤੇ ਲੋਕਾਂ ਤੋਂ ਆਪਾ ਵਾਰਨ ਦਾ, ਇਹ ਦਿੱਲੀ ਨੂੰ ਬਹੁਤ ਚੁੱਭਦਾ ਹੈ, ਖਾਸ ਤੌਰ ਤੇ ਆਰਐਸਐਸ ਨੂੰ ਬਹੁਤ ਚੁੱਭਦਾ ਹੈ।
ਤਾਂ ਸਰ, ਜਿਹੜੀ ਮਹਾਰੈਲੀ ਕਰ ਰਹੇ ਆ।
ਇਸ ਲਈ ਉਹ ਸਾਡੇ ਜ਼ਿਆਦਾ ਪਰੇਸ਼ਾਨ ਕਰ, ਤੁਹਾਡੀ ਗੱਲ ਠੀਕ ਹੈ।
ਸਰ, ਮਹਾਰੈਲੀ ਜਿਹੜੀ ਕਰ ਰਹੇ ਆ ਤਾਂ ਉਹਤੇ ਤੁਹਾਡਾ ਕੀ ਬੇਸਿਕ ਫੋਕਸ ਕਿੱਥੇ ਰਹੂਗਾ, ਕੀ ਮੰਗਾਂ ਹੋਣਗੀਆਂ, ਕੀ ਮੰਨਦੇ ਹੋ ਕਿ ਮਹਾਰੈਲੀ ਕਰਨ ਨਾਲ ਬਦਲਾਵ ਆ ਜਾਊਗਾ, ਤੁਹਾਡੀ ਮੰਗਾਂ ਹੋਣਗੀਆਂ?
ਜਦੋਂ ਕੋਈ ਅੰਗਰੇਜ਼ਾਂ ਖਿਲਾਫ ਲੜੇ ਸੀ, ਉਦੋਂ ਇਕੱਠ ਹੁੰਦੇ ਸੀ ਤਾਂ ਤੋਪ ਥੋੜ੍ਹਾ ਮਾਰਦੇ ਸੀ ਉਹ। ਜੀ। ਲੋਕਾਂ ਨੂੰ ਇਕੱਠੇ ਕਰਨਾ, ਮੈਂ ਨਾ ਲੋਕਾਂ ਨੂੰ ਰਿਅਲਾਈਜ਼ ਕਰਾਉਣਾ ਵੀ ਦੇਸ਼ ਕੀ ਚੱਲ ਰਿਹਾ।
ਸਰ, ਮੁੱਖ ਨਾਰਾਜ਼ਗੀ ਕੀ ਸਿਸਟਮ ਤੋਂ?
ਦੱਸਤੀ ਨਾਰਾਜ਼ਗੀ ਤੇ ਦੋ ਕਿਸਮ ਦੀ ਮੈਂ ਦੱਸਤੀ। ਇੱਕ ਨਾਰਾਜ਼ਗੀ ਮੇਰੀ ਜੇਬ ਕੱਟੀ ਜਾ ਰਹੀ ਹੈ, ਮੈਨੂੰ ਅੱਜ ਵੀ ਰੋਟੀ ਨਹੀਂ ਮਿਲ ਰਹੀ। ਜੀ। 80 ਕਰੋੜ ਲੋਕਾਂ ਨੂੰ 5 ਕਿਲੋ ਦਾਲ ਸੁੱਟ ਦਿੱਤਾ ਹੈ ਲਾਤਾ ਉੱਤੇ, ਮੇਰੀ ਨਾਰਾਜ਼ਗੀ ਹੈ। ਪੰਜਾਬ 'ਚ ਬੇਰੁਜ਼ਗਾਰੀ ਦੇਸ਼ ਵਿੱਚ ਸਿਖਰਾਂ ਤੇ ਹੈ, ਇਹ ਨਾਰਾਜ਼ਗੀ ਹੈ। ਔਰਤਾਂ ਨਾਲ ਬਲਾਤਕਾਰ ਹੋ ਰਹੇ ਹੈ, ਇਹ ਨਾਰਾਜ਼ਗੀ ਆ ਮੇਰੀ ਵੀ ਦੇਸ਼ ਦਾ ਸੰਵਿਧਾਨ ਜਿਹੜਾ ਉਹ ਬਦਲਿਆ ਜਾ ਰਿਹਾ, ਜਿਹੜਾ ਸੰਵਿਧਾਨ ਸਾਨੂੰ ਜੀਣ ਦਾ ਅਧਿਕਾਰ ਦਿੰਦਾ, ਬੋਲਣ ਦਾ ਅਧਿਕਾਰ ਦਿੰਦਾ, ਇਹ ਨਾਰਾਜ਼ਗੀ ਹੈ ਸਾਡੀ। ਨਾਰਾਜ਼ਗੀ ਦਾ ਤਾਂ ਕੋਈ ਨਹੀਂ, ਅਸੀਂ ਸਾਡੇ ਨਾਰਾਜ਼ਗੀ ਲਿਖੀ ਹੈ। ਇਹ ਨਾਰਾਜ਼ਗੀ ਨੂੰ ਲੋਕਾਂ ਨੂੰ ਲਾਮਬੰਦ ਕਰਨਾ, ਦੱਸਣਾ ਵੀ ਨਾਰਾਜ਼ਗੀ ਸਾਡੀ ਹੈਗੀ ਆ, ਅਹਿਸਾਸ ਲੋਕਾਂ ਨੂੰ ਕਰਾਉਣਾ। ਲੋਕਾਂ ਨੂੰ ਅਹਿਸਾਸ ਹਾਲੇ ਜੇ ਨਹੀਂ ਹੁੰਦਾ, ਇਹ ਸਾਡਾ ਜ਼ਿੰਮਾ ਬਣਦਾ ਹੈ। ਹਾਲੇ ਤਾਂ ਲੋਕ ਇਹ ਸਮਝਦੇ ਆ ਵੀ ਜੇ ਉਹਨੂੰ 5 ਕਿਲੋ ਦਾਲ ਮਿਲ ਗਈ, ਮੇਰੀ ਮੌਜ ਲੱਗ ਗਈ ਹੈ, ਜੇ ਫਲਾਨਾ ਧਾਰਮਿਕ ਯਾਤਰਾ ਤੇ ਬੱਸ ਆ ਗਈ ਸਰਕਾਰ ਦੀ ਤਾਂ ਮੇਰੀ ਬੱਲੇ ਬੱਲੇ ਹੋ ਗਈ ਹੈ। ਇਹ ਸਾਡਾ ਇੱਕ ਕਸੂਰ ਹੈ ਕਿ ਅਸੀਂ ਲੋਕਾਂ ਨੂੰ ਸਮਝਾ ਨਹੀਂ ਸਕੇ। ਇਹ ਰੈਲੀ ਸਮਝਾਉਣ ਦਾ ਕੰਮ ਕਰੇ, ਪਹਿਰੇਦਾਰੀ ਕਰੇ ਲੋਕਾਂ ਤੇ। ਉਹ ਸਾਡਾ ਇਹ ਮੰਤਵ ਕੋਈ ਇਮੀਡੀਏਟ ਨਹੀਂ ਹੈ ਵੀ ਇਹਦੇ ਨਾਲ ਕੋਈ ਐਮਐਲਏ ਖੜ੍ਹਾ ਕਰਨਾ ਸੀ, ਐਮਪੀ ਖੜ੍ਹਾ ਕਰਨਾ। ਇੱਕ ਪੰਜਾਬ ਵਿੱਚ ਵੀ ਧਿਆਨ ਕਰਿਓ ਵੀ ਰਾਜਨੀਤਿਕ ਖਲਾਅ ਪੈਦਾ ਹੋਇਆ ਹੈ। ਕੋਈ ਰਾਜਸੀ ਪਾਰਟੀ ਮੈਦਾਨ 'ਚ ਨਹੀਂ ਜਿੱਥੇ ਲੋਕਾਂ ਦਾ ਭਰੋਸਾ ਹੈ। ਆਪ ਵਾਲੇ ਰਾਜ ਦੇਖ ਰਹੇ ਆ, ਕਾਂਗਰਸ ਪਾਰਟੀ ਹੈ, ਆਪਸ ਵਿੱਚ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ ਕਰਦੀ, ਉਹਨੂੰ ਗਾਲਾਂ ਕੱਢਦਾ, ਉਹਨੂੰ ਗਾਲਾਂ ਕੱਢਦਾ, ਲੇਕਿਨ ਕੋਈ ਵਿਚਾਰਧਾਰਕ ਗੱਲ ਨਹੀਂ ਕਰਦਾ। ਅਕਾਲੀਆਂ ਦੇ ਹਾਲ ਤੁਹਾਡੇ ਸਾਹਮਣੇ ਹੈ। ਜੋ ਹਾਈਐਸਟ ਕੋਰਟ ਕਹਿੰਦੇ ਵੀ ਸਾਡਾ ਟੈਂਪਰਲ ਅਥਾਰਟੀ ਹੈ ਅਕਾਲ ਤਖਤ ਸਾਹਿਬ, ਉਹਨਾਂ ਦਾ ਕੀ ਹਾਲ ਬਣਾਇਆ। ਕਾਰਨ ਉਹਦਾ ਇਹ ਆ ਕਿ ਲੋਕਾਂ ਪ੍ਰਤੀ ਸੁਹਿਰਦਤਾ ਨਹੀਂ ਹੈ ਰਾਜਸੀ ਦਲਾਂ ਜਿਹੜੀ ਹੋਣੀ ਚਾਹੀਦੀ ਹੈ। ਮੈਂ ਇਹ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ, ਰਾਜਸੀ ਉਹ ਜਿਹੜੀ ਕਮਿਟਮੈਂਟ ਹੈ ਲੋਕਾਂ ਦੀ ਕੌਜ਼ ਲਈ, ਇਹਨਾਂ ਰਾਜਸੀ ਪਾਰਟੀਆਂ 'ਚ ਨਹੀਂ ਹੈ। ਤੇ ਅਸੀਂ ਆਪਣੀ ਵਿਦ ਡਿਊ ਰਿਸਪੈਕਟ ਤੇ ਡਿਊ ਹਿਊਮਿਲਿਟੀ, ਨਿਮਰਤਾ ਨਾਲ ਮੈਂ ਕਹਿਣਾ ਚਾਹੁੰਦਾ, ਸਾਡੇ ਕੋਲ ਇਸ ਤੋਂ ਬਿਨਾਂ ਹੈ ਹੀ ਹੋਰ ਕੁਝ ਨਹੀਂ ਹੈ।
ਸਰ, 5 ਕਿਲੋ ਕਣਕ ਜਿਹੜੀ ਆ, ਉਹ ਪਰ ਜੀਅ ਨੂੰ ਜਿਹੜੀ ਆ ਗਵਰਨਮੈਂਟ ਦੇ ਰਹੀ ਆ, ਇਹ ਤੁਸੀਂ ਲੋਕ